ਗਉੜੀ ਗੁਆਰੇਰੀ ਮਹੱਲਾ ਤੀਜਾ। ਅਗਲਾ ਪਾਵਨ ਸ਼ਬਦ ਵੀ ਸਾਧ ਸੰਗਤ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਮੁਖ ਤੋਂ ਉਚਾਰਿਆ ਹੋਇਆ ਹੈ। ਗਉੜੀ ਰਾਗਨੀ ਵਿੱਚ ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ। ਇਸ ਵਿੱਚ ਰਹਾਉ ਦੀ ਪੰਕਤੀ ਆਈ ਆ, ਜਿਸ ਕੀ ਬਾਣੀ ਤਿਸ ਮਾਹੇ ਸਮਾਣੀ। ਸਾਧ ਸੰਗਤ ਜੀ, ਜਿਸ ਦੀ ਬਿਰਤੀ ਜਿਹੜੀ ਆ ਉਹ ਬਾਣੀ ਦੇ ਨਾਲ ਲੱਗ ਜਾਏ, ਉਸ ਦੀ ਬਿਰਤੀ ਪਰਮਾਤਮਾ ਵਿੱਚ ਸਮਾ ਜਾਂਦੀ ਹੈ। ਕਿਉਂਕਿ ਜਿਹੜੀ ਬਾਣੀ ਆ, ਗੁਰੂ ਕੇ ਜਿਹੜੇ ਬਚਨ ਨੇ, ਗੁਰੂ ਕੀ ਬਾਣੀ ਆ, ਸਾਧ ਸੰਗਤ ਜੀ, ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਗੁਰਬਾਣੀ ਗਾਵਹਿ ਭਾਈ ਇਹ ਸਫਲ ਸਦਾ ਸੁਖਦਾਈ। ਗੁਰਬਾਣੀ ਜਿਹੜੇ ਗੁਰੂ ਦੇ ਬਚਨ ਨੇ ਸਾਧ ਸੰਗਤ, ਇਹ ਧੁਰੋਂ ਧੁਰ ਕੀ ਬਾਣੀ ਆਈ ਹੈ, ਇਹ ਪਰਮਾਤਮਾ ਨਾਲ ਮਿਲਾਉਣ ਵਾਲੀ ਹੈ। ਇੱਕ ਤਰ੍ਹਾਂ ਦੀ ਗੱਲ ਹੈ ਸਾਧ ਸੰਗਤ। ਸਿੰਘਾਂ ਨੇ ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮਹਾਰਾਜ ਕਿਰਪਾ ਕਰਕੇ ਦੱਸੋ ਕਿ ਗੁਰਬਾਣੀ ਪੜ੍ਹਨ ਦਾ ਕੀ ਫਾਇਦਾ ਹੈ। ਸਾਧ ਸੰਗਤ ਜੀ, ਮਹਾਰਾਜ ਚੁੱਪ ਰਹੇ, ਬਚਨ ਨਹੀਂ ਕੀਤਾ। ਉਧਰੋਂ ਕਹਿੰਦੇ ਬ੍ਰਹਮਾ ਦਾ ਪੁੱਤਰ ਨਾਰਦ ਮੁਨੀ ਦਰਸ਼ਨ ਕਰਨ ਆਇਆ ਮਹਾਰਾਜ ਦੇ। ਬੜਾ ਸੁੰਦਰ ਸਰੂਪ ਹੈ ਮੁਨੀ ਜੀ ਦਾ। ਇਹਨੇ ਚਾਰ ਖੰਭ ਫੜੇ ਹੋਏ ਹਨ। ਗੁਰੂ ਸਾਹਿਬ ਜੀ ਦੇ ਅੱਗੇ ਉਹ ਚਾਰ ਖੰਭ ਭੇਟਾ ਕੀਤੇ, ਨਮਸਕਾਰ ਕੀਤੀ ਤੇ ਪਰਕਰਮਾ ਕੀਤੀਆਂ ਹਨ। ਥੋੜਾ ਸਮਾਂ ਦਰਸ਼ਨ ਕਰਕੇ ਚਲਾ ਗਿਆ। ਮਹਾਰਾਜ ਨੂੰ ਸਿੰਘਾਂ ਨੇ ਆਖਿਆ, ਹਜ਼ੂਰ ਇਹ ਸਿੱਖ ਨਵਾਂ ਹੀ ਆਇਆ, ਮਹਾਰਾਜ ਇਹ ਕੌਣ ਹੈ? ਬੜਾ ਸੁੰਦਰ ਸਿੱਖ ਸੀ। ਸਤਿਗੁਰੂ ਕਹਿੰਦੇ, ਖਾਲਸਾ ਜੀ, ਇਹ ਬ੍ਰਹਮਾ ਦਾ ਪੁੱਤਰ ਦਰਸ਼ਨ ਕਰਨ ਆਇਆ ਹੈ ਤੇ ਇਹਨੇ ਸਾਨੂੰ ਆ ਚਾਰ ਹਮਾਊ ਪੰਛੀ ਦੇ ਖੰਭ ਭੇਟਾ ਕੀਤੇ ਨੇ। ਇੱਦਾਂ ਕਰੋ ਕਿ ਤੁਸੀਂ ਇਹ ਚਾਰੇ ਖੰਭ ਲੈ ਜਾਓ, ਕਾਰੀਗਰ ਦੇ ਕੋਲ ਜਾਓ, ਚੌਹਾਂ ਤੀਰਾਂ ਤੇ ਜਿਹੜੇ ਚਾਰ ਖੰਭ ਨੇ ਇਹ ਮੜਾ ਕੇ ਲਿਆਉਣੇ ਆ, ਜੜਾਉਣੇ ਹਨ। ਸਿੰਘਾਂ ਨੇ ਬਚਨ ਮੰਨਿਆ, ਚਾਰ ਤੀਰ ਲਏ, ਚੌਹਾਂ ਹੀ ਤੀਰਾਂ ਤੇ ਖਾਲਸਾ ਜੀ ਇੱਕ ਇੱਕ ਜਿਹੜਾ ਖੰਭ ਸੀ ਨਾ ਹਮਾਊ ਪੰਛੀ ਜੜ ਦੇਣਾ ਕੀਤਾ। ਉਹ ਜਦੋਂ ਖੰਭ ਜੜ ਦਿੱਤਾ ਸਾਧ ਸੰਗਤ ਜੀ, ਮਹਾਰਾਜ ਦੇ ਕੋਲ ਲੈ ਕੇ ਆਏ ਤੇ ਗੁਰੂ ਸਾਹਿਬ ਕਹਿਣ ਲੱਗੇ, ਖਾਲਸਾ ਜੀ ਅਸੀਂ ਇਹ ਤੀਰ ਚਲਾਉਣ ਲੱਗੇ ਆ ਤੇ ਤੁਸੀਂ ਚਾਰ ਸਫੇਰੇ ਖਿਲਰ ਜਾਓ, ਧਿਆਨ ਰੱਖਣਾ ਵੀ ਇਹ ਡਿੱਗਦਾ ਕਿੱਥੇ ਆ ਤੀਰ। ਗੁਰੂ ਪਿਆਰਿਓ, ਦਸਵੇਂ ਪਾਤਸ਼ਾਹ ਜੀਆਂ ਨੇ ਜੈਕਾਰਾ ਬੁਲਾ ਕੇ ਚਾਰ ਵਾਰਾਂ ਚਾਰੇ ਤੀਰ ਛੱਡੇ ਹਨ।
ਖਾਲਸਾ ਜੀ, ਤੀਰ ਨਿਕਲਿਆ ਕਮਾਨ ਚੋਂ, ਖਾਲਸੇ ਨੇ ਨਿਗਾਹ ਰੱਖੀ ਹੈ ਵੀ ਜਾਂਦਾ ਕਿਹੜੇ ਪਾਸੇ ਆ, ਪਰ ਤੀਰ ਮਿਲਿਆ ਨਹੀਂ ਕਿਸੇ ਨੂੰ। ਸਿੰਘਾਂ ਨੇ ਇਰਦ ਗਿਰਦ ਚਾਰ ਚੁਫੇਰਾ ਦੇਖਿਆ ਵੀ ਡਿੱਗੇਗਾ ਤੀਰ ਕਿਤੇ, ਪਰ ਖਾਲਸਾ ਜੀ ਤੀਰ ਨਹੀਂ ਮਿਲਿਆ। ਸਿੰਘਾਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਤੁਹਾਡੀਆਂ ਤੁਸੀਂ ਜਾਣੋ ਗੁਰਦੇਵ, ਮਹਾਰਾਜ ਜੀ ਤੀਰ ਤੇ ਮਿਲੇ ਕਿਤੇ ਨਹੀਂ। ਗੁਰੂ ਸਾਹਿਬ ਕਹਿੰਦੇ, ਖਾਲਸਾ ਜੀ ਅਸੀਂ ਤੁਹਾਡਾ ਉੱਤਰ ਦੇ ਰਹੇ ਹਾਂ ਪ੍ਰਸ਼ਨ ਦਾ। ਤੁਸੀਂ ਸਵਾਲ ਕੀਤਾ ਸੀ ਵੀ ਗੁਰਬਾਣੀ ਪੜ੍ਹਨ ਦਾ ਕੀ ਫਾਇਦਾ ਹੈ। ਕਹਿਣ ਲੱਗੇ ਜਿਹੜੇ ਇਹ ਖੰਭ ਸੀ ਇਹ ਹਮਾਊਂ ਪੰਖੀ ਦੇ ਹਨ। ਜਿਹੜਾ ਹਮਾਊਂ ਪੰਛੀ ਹੈ ਖਾਲਸਾ ਜੀ, ਉੱਡਦਾ ਆਕਾਸ਼ ਵਿੱਚ ਥੱਲੇ ਨਹੀਂ ਆਉਂਦਾ ਏ, ਉੱਪਰੋਂ ਦਿੰਦਾ ਜੀ ਆਂਡਾ, ਰਸਤੇ ਵਿੱਚ ਹੀ ਕਹਿੰਦੇ ਆਂਡਾ ਫਟ ਕੇ ਤੇ ਬੱਚਾ ਬਣ ਕੇ ਉੱਡ ਜਾਂਦਾ ਸਾਧ ਸੰਗਤ, ਉੱਪਰ ਰਹਿੰਦਾ ਸਾਧ ਸੰਗਤ ਜੀ ਇਹ। ਮਹਾਰਾਜ ਕਹਿੰਦੇ ਦੇਖੋ ਇਹਨਾਂ ਖੰਭਾਂ ਦੇ ਵਿੱਚ ਇੰਨੀ ਤਾਕਤ ਹੈ ਕਿ ਇਹ ਤੀਰ ਨੂੰ ਵੀ ਆਕਾਸ਼ ਵਿੱਚ ਲੈ ਗਏ ਹਨ। ਤੇ ਗੁਰਸਿੱਖੋ ਇਹੀ ਤੁਹਾਨੂੰ ਫਾਇਦਾ ਹੈ ਗੁਰਬਾਣੀ ਪੜ੍ਹਨ ਦਾ। ਇਹ ਨਿਰੰਕਾਰ ਦੇਸ ਦੀ ਬਾਣੀ ਹੈ। ਜਿਹੜਾ ਗੁਰਬਾਣੀ ਨੂੰ ਭਾਵਨਾ ਦੇ ਨਾਲ ਪੜ੍ਹੇਗਾ, ਪ੍ਰੇਮ ਦੇ ਨਾਲ ਪੜ੍ਹੇਗਾ, ਉਹਨੂੰ ਖਾਲਸਾ ਜੀ ਇਹ ਅਕਾਲ ਪੁਰਖ ਪਰਮੇਸ਼ਰ ਦੇ ਦੇਸ ਲੈ ਜਾਏਗੀ, ਨਿਰੰਕਾਰ ਦੇ ਨਾਲ ਮਿਲਾ ਦੇਵੇਗੀ। ਜੇ ਅਸੀਂ ਖਾਲਸਾ ਜੀ ਬਾਣੀ ਕਾਮਨਾ ਅਨੁਸਾਰ ਪੜ੍ਹਾਂਗੇ ਕਿ ਚਾਰ ਕੌਡੀਆਂ ਮਿਲਣ ਤੇ ਕੌਡੀਆਂ ਵੀ ਮਿਲ ਜਾਣੀਆਂ ਨੇ, ਜੋ ਮੰਗੋਗੇ ਪਰਮੇਸ਼ਰ ਦੇ ਕੋਲੋਂ ਮਿਲ ਜਾਣਾ ਹੈ। ਪਰ ਜੇ ਕਿਤੇ ਭਾਵਨਾ ਪ੍ਰੇਮ ਦੇ ਨਾਲ ਬਾਣੀ ਪੜ੍ਹੀ ਜਾਏ ਸਾਧ ਸੰਗਤ, ਇਹ ਗੁਰਬਾਣੀ ਨਿਰੰਕਾਰ ਦੇ ਨਾਲ ਮਿਲਾਉਣ ਵਾਲੀ ਆਪ ਹੀ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਤੋ ਮਹਾਰਾਜ ਕਹਿੰਦੇ ਭਾਈ ਰਹਾਉ ਦੀ ਪੰਕਤੀ ਅੰਦਰ ਜਿਸ ਕੀ ਬਾਣੀ, ਜਿਸ ਮਨੁੱਖ ਦੀ ਬਿਰਤੀ ਗੁਰਬਾਣੀ ਵਿੱਚ ਜੁੜੀ ਹੈ ਨਾ, ਤਿਸ ਮਾਹੇ ਸਮਾਣੀ, ਉਸ ਦੀ ਬਿਰਤੀ ਪ੍ਰਮਾਤਮਾ ਨਾਲ ਸਮਾ ਜਾਂਦੀ, ਰੱਬ ਨਾਲ ਮਿਲ ਜਾਂਦੀ ਸਾਧ ਸੰਗਤ। ਤੇਰੀ ਅਕਥ ਕਥਾ ਗੁਰ ਸ਼ਬਦ ਵਖਾਣੀ। ਮਹਾਰਾਜ ਤੁਹਾਡੀ ਕਥਾ ਕਥਨ ਤੋਂ ਰਹਿਤ ਹੈ, ਤੁਸੀਂ ਅਕਥ ਹੋ ਮਹਾਰਾਜ, ਤੁਹਾਡੀ ਕੋਈ ਕਥਾ ਨਹੀਂ ਕਰ ਸਕਦਾ। ਗੁਰ ਸ਼ਬਦ ਵਖਾਣੀ, ਅਸੀਂ ਗੁਰੂ ਦੇ ਸ਼ਬਦ ਰਾਹੀਂ ਜਿੰਨੀ ਕੁ ਮੱਤ ਹੈ ਓਨਾ ਵਖਿਆਣ ਕਰਦੇ ਹਾਂ ਮਹਾਰਾਜ ਪਾਤਸ਼ਾਹ ਜੀ, ਵਰਨਾ ਤੁਹਾਡੀ ਜਿਹੜੀ ਕਥਾ ਅਕਥ ਹੈ। ਜਿਵੇਂ ਸਾਧ ਸੰਗਤ ਮੱਛੀ ਸਮੁੰਦਰ ਵਿੱਚ ਵੜ ਜਾਏ, ਜਿਵੇਂ ਜਿਵੇਂ ਮੱਛੀ ਡੂੰਘੀ ਜਾਵੇਗੀ ਬੜਾ ਆਨੰਦ ਲਏਗੀ, ਪਰ ਮੱਛੀ ਨੂੰ ਨਹੀਂ ਪਤਾ ਵੀ ਸਮੁੰਦਰ ਦੀ ਡੂੰਘਾਈ ਕਿੰਨੀ ਕੁ ਹੈ, ਅੰਤ ਨਹੀਂ ਪਾ ਸਕਦੀ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਫਿਰ ਪੰਖੀ ਉੱਡਦਾ ਖਾਲਸਾ ਜੀ ਆਕਾਸ਼ ਵਿੱਚ, ਜਿਵੇਂ ਜਿਵੇਂ ਉੱਚਾ ਉੱਡੇਗਾ ਉਹਨੂੰ ਆਨੰਦ ਪ੍ਰਾਪਤ ਹੋਵੇਗਾ, ਪਰ ਭੋਲੇ ਪੰਛੀ ਨੂੰ ਕੀ ਪਤਾ ਵੀ ਆਕਾਸ਼ ਕਿੱਥੇ ਹੈ, ਕਿੱਡਾ ਉੱਚਾ ਹੈ। ਇਸੇ ਤਰ੍ਹਾਂ ਗੁਰਮੁਖੋ ਇਹ ਗੁਰੂ ਦੀ ਬਾਣੀ ਆ, ਜੈਸੀ ਮਤ ਦੇ ਤੈਸਾ ਪ੍ਰਗਾਸ। ਬੜੇ ਗੁਰਸਿੱਖ ਮਹਾਤਮਾ ਸਾਧੂ ਜਨ, ਜਿੰਨੀ ਜਿੰਨੀ ਮਤ ਪਰਮਾਤਮਾ ਦੇ ਕੋਲੋਂ ਮਿਲੀ ਹੈ ਸਾਧ ਸੰਗਤ, ਓਨੇ ਓਨੇ ਅਰਥ ਕਰੀ ਜਾਂਦੇ, ਓਨਾ ਆਨੰਦ ਲਈ ਜਾਂਦੇ ਹਨ। ਵਰਨਾ ਇਹ ਗੁਰਬਾਣੀ ਅਕਥ ਹੈ, ਇਹਦੀ ਕੋਈ ਕਥਾ ਨਹੀਂ ਕਰ ਸਕਦਾ ਸਾਧ ਸੰਗਤ। ਡਾਕਟਰ ਭਾਈ ਵੀਰ ਸਿੰਘ ਜੀ ਮਹਾਂਪੁਰਖ ਹੋਏ ਹਨ ਤੇ ਉਹਨਾਂ ਨੇ ਅਰਥ ਕਰਨੇ ਸ਼ੁਰੂ ਕੀਤੇ ਗੁਰਬਾਣੀ ਦੇ। ਸੁਰਤੀ ਬਿਰਤੀ ਉੱਠਦੀ ਸੀ ਸਾਧ ਸੰਗਤ, ਉਹ ਜਿਹੜਾ ਅਰਥ ਸਵੇਰੇ ਕਰਦੇ ਸੀ ਨਾ, ਤੇ ਤਰਕਾਲਾਂ ਨੂੰ ਸੁਰਤੀ ਹੋਰ ਉੱਠਦੀ ਉੱਪਰ, ਉਹਦਾ ਅਰਥ ਹੋਰ ਆ ਜਾਂਦਾ ਸੀ। ਸਵੇਰੇ ਹੋਰ ਅਰਥ ਆ ਜਾਂਦਾ ਸੀ। ਸੁਰਤੀ ਬਿਰਤੀ ਬੜੀ ਚੜ੍ਹਦੀ ਕਲਾ ਦੀ ਸਾਧ ਸੰਗਤ। ਉਹਨਾਂ ਨੇ ਸੋਚਿਆ ਵੀ ਗੁਰਬਾਣੀ ਦੇ ਅਰਥ ਕਰਨੇ ਬੜੇ ਔਖੇ ਆ, ਉਹ ਮਸਤੀ ਬੋਲੇ ਨਹੀਂ, ਚੁੱਪ ਹੀ ਕਰ ਗਏ ਖਾਲਸਾ ਜੀ। ਤੇ ਡਾਕਟਰਾਂ ਨੇ ਆਖਿਆ ਵੀ ਇਹਨੂੰ ਬੁਲਾਓ ਕੋਈ ਨਾ, ਠੀਕ ਨਹੀਂ ਹੈ ਗੁਰਮੁਖੋ, ਦਾਖਲ ਕੀਤੇ ਗਏ ਹਸਪੀਟਲ ਵਿੱਚ। ਡਾਕਟਰਾਂ ਨੇ ਕਿਹਾ ਇਹਨੂੰ ਬੁਲਾਉਣਾ ਕਿਸੇ ਨੇ ਨਹੀਂ। ਤੇ ਨਾ ਖਾਲਸਾ ਜੀ ਉਹ ਬੋਲਦੇ ਸਨ, ਮਸਤ ਹੋ ਗਏ, ਨਾਮ ਜਪਦੇ ਸਨ ਡਾਕਟਰ ਭਾਈ ਵੀਰ ਸਿੰਘ। ਤੇ ਸੰਤ ਬਾਬਾ ਹਰਨਾਮ ਸਿੰਘ ਜੀ ਖੇੜਿਆਂ ਵਾਲੇ ਮਹਾਂਪੁਰਖ, ਉਹਨਾਂ ਨੂੰ ਪਤਾ ਲੱਗਾ ਕਿ ਭਾਈ ਵੀਰ ਸਿੰਘ ਜੀ ਕੋਈ ਠੀਕ ਨਹੀਂ, ਪਤਾ ਲੈ ਕੇ ਆਈਏ। ਜਦੋਂ ਮਿਲਣ ਵਾਸਤੇ ਗਏ ਨਾ ਸਾਧ ਸੰਗਤ, ਤੇ ਪਤਾ ਲੱਗਾ ਵੀ ਡਾਕਟਰਾਂ ਨੇ ਮਿਲਣ ਤੋਂ ਮਨ੍ਹਾ ਕੀਤਾ ਹੋਇਆ ਹੈ। ਉਹ ਥੱਲੇ ਪਾਰਕ ਬਣੀ ਸੀ, ਮਹਾਂਪੁਰਖਾਂ ਨੇ ਉੱਥੇ ਆਸਣ ਵਸਾਇਆ ਤੇ ਬਹਿ ਕੇ ਬਾਣੀ ਪੜ੍ਹਨ ਲੱਗੇ ਵੀ ਅਸੀਂ ਗੁਰਸਿੱਖ ਦੀ ਪ੍ਰਥਾਏ ਗੁਰਬਾਣੀ ਪੜ੍ਹਦੇ ਹਾਂ ਜੀ। ਤੇ ਉਧਰੋਂ ਉੱਪਰ ਬੈਠੇ ਖਾਲਸਾ ਜੀ ਡਾਕਟਰ ਭਾਈ ਵੀਰ ਸਿੰਘ ਜੀ ਆਪੇ ਹੀ ਬੋਲ ਪਏ। ਉਹ ਵੀ ਗਿਆਨ ਵਾਲੇ ਸਨ। ਕਹਿਣ ਲੱਗੇ ਵੀ ਥੱਲੇ ਮਹਾਤਮਾ ਬਾਬਾ ਹਰਨਾਮ ਸਿੰਘ ਜੀ ਖੇੜਿਆਂ ਵਾਲੇ ਆਏ, ਬੁਲਾ ਕੇ ਲਿਆਓ ਉਹਨਾਂ ਨੂੰ। ਡਾਕਟਰ ਬੜੇ ਖੁਸ਼ ਹੋਏ, ਸੰਗਤਾਂ ਬੜੀਆਂ ਖੁਸ਼ ਵੀ ਭਾਈ ਵੀਰ ਸਿੰਘ ਬੋਲਣ ਲੱਗ ਪਏ ਹਨ। ਜਾ ਕੇ ਗੁਰਮੁਖੋ ਫਤਿਹ ਬੁਲਾਈ, ਮਹਾਂਪੁਰਖਾਂ ਨੇ ਦਰਸ਼ਨ ਕੀਤੇ, ਇੱਕ ਦੂਜੇ ਦੇ ਨਿਹਾਲ ਹੋਏ ਗੁਰਸਿੱਖ।
ਤੇ ਮਹਾਂਪੁਰਖਾਂ ਨੇ ਆਖਿਆ, ਵੀਰ ਸਿਆਂ ਕੀ ਗੱਲ ਹੋਈ, ਬੋਲਦਾ ਕਿਉਂ ਨਹੀਂ? ਤੇ ਡਾਕਟਰ ਵੀਰ ਸਿੰਘ ਕਹਿੰਦਾ, ਮਹਾਤਮਾ ਜੀ ਗੱਲ ਤੇ ਕੋਈ ਨਹੀਂ, ਮੈਂ ਅਰਥ ਕਰਦਾ ਸੀ ਗੁਰਬਾਣੀ ਦੇ, ਪਰ ਮੈਂ ਵਿਸਮਾਦ ਹੋ ਗਿਆ ਕਿ ਗੁਰਬਾਣੀ ਦੇ ਕੋਈ ਅਰਥ ਨਹੀਂ ਕਰ ਸਕਦਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਸੇ ਤੇ ਕਿਆ ਕਹੀਐ। ਹੁਣ ਖਾਲਸਾ ਜੀ ਗੂੰਗਾ ਗੁੜ ਖਾ ਲੇ, ਗੂੰਗੇ ਕੀ ਮਠਿਆਈ ਲਿਖਿਆ ਮਹਾਰਾਜ ਨੇ। ਗੂੰਗੇ ਬੰਦੇ ਨੂੰ ਮਠਿਆਈ ਖਵਾਓਗੇ ਨਾ ਤੇ ਉਹ ਮੂੰਹ ਤੋਂ ਕੀ ਦੱਸੇਗਾ ਵੀ ਕਿੰਨਾ ਕੁ ਆਨੰਦ ਆਇਆ। ਐਸੀ ਇਹ ਗੁਰੂ ਕੀ ਬਾਣੀ ਹੈ। ਤੋ ਮਹਾਰਾਜ ਫਰਮਾਨ ਕਰਦੇ ਹਨ, ਤੂੰ ਅਕਥ ਕਿਉ ਕਥਿਆ ਜਾਹਿ। ਹੇ ਵਾਹਿਗੁਰੂ, ਤੁਸੀਂ ਅਕਥ ਹੋ, ਕਥਨ ਤੋਂ ਰਹਿਤ ਹੋ ਮਹਾਰਾਜ। ਤੁਹਾਡੀ ਕਥਾ, ਤੁਹਾਡੀ ਪੂਰਨ ਮਹਿਮਾ ਕੋਈ ਕਿਵੇਂ ਕਰ ਸਕਦਾ ਹੈ ਜੀ? ਗੁਰ ਸ਼ਬਦ ਮਾਰਨ ਮਨ ਮਾਹੇ ਸਮਾਹਿ। ਕਹਿੰਦੇ ਗੁਰੂ ਦਾ ਸ਼ਬਦ ਇੱਕ ਮਸਾਲਾ ਹੈ। ਮਾਰਨ ਕਹਿੰਦੇ ਨੇ ਮਸਾਲੇ ਨੂੰ ਖਾਲਸਾ ਜੀ। ਤੇ ਜਿਹਦੇ ਅੰਦਰ ਮਨ ਮਾਹੇ ਸਮਾਏ, ਜਿਸ ਮਨੁੱਖ ਦੇ ਹਿਰਦੇ ਦੇ ਅੰਦਰ ਗੁਰੂ ਦਾ ਸ਼ਬਦ ਵਸ ਜਾਏ, ਸਮਾ ਜਾਏ ਨਾ, ਉਸ ਮਨ ਚੋਂ ਖਾਲਸਾ ਜੀ ਮੰਦਾ ਪੁਣ, ਮੰਦੇ ਕਰਮ ਖਤਮ ਹੋ ਜਾਂਦੇ ਹਨ। ਐਸਾ ਗੁਰੂ ਦਾ ਸ਼ਬਦ ਹੈ। ਜਿਸ ਮਨ ਵਿੱਚ ਇਹ ਸ਼ਬਦ ਵਸ ਜੇ ਖਾਲਸਾ ਜੀ, ਉਹਦੇ ਅੰਦਰੋਂ ਮੰਦਾ ਪੁਣਾ ਜਿੰਨਾ ਵੀ ਹੈਗਾ ਜੀ, ਸਤਿਗੁਰ ਮਿਲਿਆ ਮਰੈ ਮੰਦਾ, ਹੋਵੈ ਗਿਆਨ ਵਿਚਾਰੀ ਜੀਓ। ਜਿਹੜਾ ਮੰਦਾ ਪੁਣ ਹੈ, ਮਾੜੇ ਕਰਮ ਨੇ, ਕਾਮ, ਕ੍ਰੋਧ, ਲੋਭ, ਈਰਖਾ, ਨਿੰਦਿਆ, ਚੁਗਲੀ ਸਭ ਖਤਮ ਹੋ ਜਾਂਦੀਆਂ ਨੇ। ਮਹਾਰਾਜ ਕਹਿੰਦੇ ਐਸਾ ਗੁਰੂ ਕਾ ਸ਼ਬਦ ਹੈ ਜਿਹਦੇ ਮਨ ਵਿੱਚ ਵਸੇ ਖਾਲਸਾ ਜੀ, ਉਹ ਸਾਧ ਸੰਗਤ ਸੰਸਾਰ ਵੱਲੋਂ ਫਿਰ ਮਰ ਜਾਂਦਾ ਹੈ, ਵਿਸ਼ੇ ਵਿਕਾਰ ਵੱਲੋਂ ਉਹਦੀ ਮੌਤ ਹੋ ਜਾਂਦੀ ਹੈ ਜੀ। ਤੇਰੇ ਗੁਣ ਅਨੇਕ ਕੀਮਤ ਨਹਿ ਪਾਹੇ। ਹੇ ਵਾਹਿਗੁਰੂ ਜੀ, ਤੁਹਾਡੇ ਗੁਣ ਅਨੇਕ ਨੇ, ਬੇਅੰਤ ਹਨ। ਗੁਣ ਕੀ ਹੁੰਦਾ ਜੀ? ਪਰਉਪਕਾਰ। ਵਾਹਿਗੁਰੂ ਨੇ ਜਿੰਨੇ ਕੁ ਸੰਸਾਰ ਤੇ ਪਰ ਉਪਕਾਰ ਕੀਤੇ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਜਿਹਵਾ ਏਕ ਕਵਣ ਗੁਣ ਕਹੀਆ। ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਆ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਬੇਅੰਤ ਗੁਣਾਂ ਦਾ ਮਾਲਕ ਪਰਮੇਸ਼ਰ, ਗੁਣਾਂ ਦਾ ਖਜ਼ਾਨਾ, ਇਹਨੂੰ ਗੁਣੀ ਗਹੀਰ ਕਿਹਾ। ਗੁਣ ਨਿਧ, ਗੁਣਾਂ ਦਾ ਸਮੁੰਦਰ ਹੈ ਪਰਮੇਸ਼ਰ। ਸਾਡੇ ਤੇ ਕਿੰਨੇ ਕੁ ਪਰਉਪਕਾਰ ਕੀਤੇ ਨੇ ਸਾਧ ਸੰਗਤ, ਕੋਈ ਗਿਣ ਸਕਦਾ? ਆ ਸਾਨੂੰ ਸਰੀਰ ਦਿੱਤਾ ਸਾਧ ਸੰਗਤ, ਬਾਕੀ ਤੇ ਦਾਤਾਂ ਇੱਕ ਪਾਸੇ ਕਰ ਦਿਓ ਜੀ, ਧੀਆਂ ਪੁੱਤਰ ਮਾਲ ਡੰਗਰ ਜੋ ਕੁਝ ਪਾਸੇ ਕਰ ਦਿਓ, ਇੱਕ ਸਰੀਰ ਵੱਲ ਝਾਤੀ ਮਾਰੋ ਵੀ ਸਰੀਰ ਦੇ ਵਿੱਚ ਖਾਲਸਾ ਜੀ ਕਿੰਨੇ ਗੁਣ ਪਾਏ ਨੇ, ਸਰੀਰ ਦੇ ਇੱਕ ਇੱਕ ਅੰਗ ਦੀ ਕੀ ਕੀਮਤ ਹੈ। ਅੱਖਾਂ ਖਰਾਬ ਹੋ ਜਾਣ ਖਾਲਸਾ ਜੀ ਕਿੰਨੇ ਲੱਖ ਰੁਪਈਆ ਲੱਗਦਾ ਹੈ, ਕੋਈ ਗੁਰਦਾ ਖਰਾਬ ਹੋ ਜੇ ਤੇ ਕਿੰਨੇ ਲੱਖ ਲੱਗਦੇ ਨੇ। ਸਰੀਰ ਦਾ ਕੋਈ ਵੀ ਅੰਗ ਚਲਾ ਜਾਵੇ, ਗੋਡੇ ਹੀ ਪਾਉਣੇ ਪੈਣ ਤੇ ਖਾਲਸਾ ਜੀ ਲੱਖਾਂ ਰੁਪਈਏ ਲੱਗ ਜਾਂਦੇ ਹਨ। ਹੁਣ ਇਹ ਦੱਸੋ ਵੀ ਸਾਰੇ ਸਰੀਰ ਦੀ ਕੀ ਕੀਮਤ ਹੈ, ਕਿੱਡਾ ਵੱਡਾ ਪਰਉਪਕਾਰ ਹੈ। ਹਵਾ ਦਿੱਤੀ ਹੈ, ਪਾਣੀ ਦਿੱਤਾ, ਅਗਨੀ ਦਿੱਤੀ ਖਾਲਸਾ ਜੀ, ਜੀਉ ਪਾਏ ਪਿੰਡ ਜਿਨ ਸਾਜੀ ਦਿੱਤਾ ਪਹਿਨਣ ਖਾਣ, ਉਹਦੇ ਬੜੇ ਵੱਡੇ ਪਰਉਪਕਾਰ ਨੇ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਐ ਮਨੁੱਖ, ਉਸ ਰਾਮ ਪਰਮਾਤਮਾ ਦੇ ਪਰਉਪਕਾਰਾਂ ਨੂੰ ਚੇਤੇ ਕਰ, ਤੇਰਾ ਮੁੱਢ ਕੀ ਹੈ, ਤੇਰਾ ਮੂਲ ਕੀ ਹੈ, ਤੇਰੇ ਤੇ ਕਿਰਪਾ ਕੀ ਕੀਤੀ ਪਰਮੇਸ਼ਰ ਨੇ। ਤੋ ਸਾਧ ਸੰਗਤ ਜੀਓ, ਹਜੂਰ ਕਹਿੰਦੇ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਜਿਸ ਪਰਮਾਤਮਾ ਨੇ ਤੈਨੂੰ ਸੁੰਦਰ ਬਣਾਇਆ। ਇੱਕ ਖਾਲਸਾ ਜੀ ਕਿਰਮ ਸੀ, ਕਿਰਮ ਗੰਦਗੀ ਦਾ, ਮਾਤਾ ਦੇ ਪੇਟ ਅੰਦਰ ਗਿਆ ਤੇ ਖਾਲਸਾ ਜੀ ਵਾਹਿਗੁਰੂ ਨੇ ਸੋਹਣਾ ਸਰੀਰ ਬਣਾ ਦਿੱਤਾ ਹੈ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ। ਮਾਤਾ ਦੇ ਪੇਟ ਦੀ ਅਗਨੀ ਤੋਂ ਤੇਰੀ ਰਾਖੀ ਕੀਤੀ ਹੈ ਗੁਰਸਿੱਖਾ, ਉਸ ਪਰਮਾਤਮਾ ਨੂੰ ਯਾਦ ਕਰਿਆ ਕਰ, ਉਹਦੇ ਪਰਉਪਕਾਰ ਚੇਤੇ ਕਰਿਆ ਕਰ। ਫਿਰ ਮਹਾਰਾਜ ਕਹਿੰਦੇ, ਬਿਰਧ ਵਿਵਸਥਾ ਤੁਝੇ ਪਿਆਰ ਹੈ, ਬਾਲ ਵਿਵਸਥਾ ਤੁਝੇ ਪਿਆਰ ਹੈ ਦੂਧ। ਤੂੰ ਬੱਚਾ ਸਾਂ, ਦੰਦ ਤੇਰੇ ਮੂੰਹ ਵਿੱਚ ਨਹੀਂ, ਰੋਟੀ ਤੂੰ ਨਹੀਂ ਖਾ ਸਕਦਾ, ਕੋਈ ਫਲ ਨਹੀਂ ਖਾ ਸਕਦਾ, ਤੇ ਦੁੱਧ ਆ ਗਿਆ ਮਾਤਾ ਜੀ ਨੂੰ ਥਣਾਂ ਵਿੱਚ, ਤੇਰੇ ਵਾਸਤੇ ਆਇਆ ਹੈ। ਭਰ ਜੋਬਨ ਭੋਜਨ ਸੁਖ ਸੂਦ, ਜਵਾਨ ਹੋਇਓ ਤੇ ਛੱਤੀ ਪ੍ਰਕਾਰ ਦਾ ਭੋਜਨ ਤੇਰੇ ਘਰ ਵਿੱਚ ਖਾਣ ਵਾਸਤੇ ਭੇਜਿਆ ਮਹਾਰਾਜ ਨੇ। ਸਾਧ ਸੰਗਤ ਜੀ, ਸਾਡੀ ਐਸੀ ਬੌਰੀ ਮੱਤ ਹੈ, ਅਸੀਂ ਮਾਲਪਾ ਖਾਣੇ ਖਾਂਦੇ ਹਾਂ। ਵਾਹਿਗੁਰੂ ਨੇ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਹਨ। ਬਿਰਧ ਭਇਆ ਊਪਰ ਸਾਕ ਸੈਨ। ਮਹਾਰਾਜ ਕਹਿੰਦੇ ਬੁੱਢਾ ਹੋ ਗਏ ਹੋ ਤੇ ਤੇਰੇ ਸਰ੍ਹਾਣੇ ਤੇ ਸਾਕ ਸੰਬੰਧੀ ਧੀਆਂ ਪੁੱਤਰ ਨੌਹਾਂ ਪੋਤਰੀਆਂ ਦੋਹਤੇ ਖੜ੍ਹੇ ਕੀਤੇ ਨੇ ਵਾਹਿਗੁਰੂ ਨੇ। ਉਹ ਕੀ ਕਰਦੇ ਨੇ? ਮੁਖ ਅਪਿਆਉ ਬੈਠ ਕਉ ਦੇਨ। ਮਹਾਰਾਜ ਕਹਿੰਦੇ ਭਾਈ ਤੇਰੇ ਮੂੰਹ ਵਿੱਚ ਚੋਗਾ ਪਾਉਂਦੇ ਨੇ, ਤੂੰ ਬੈਠਾ ਹਾਂ ਮੰਜੀ ਤੇ ਬਿਰਧ ਹੋ ਗਿਆ, ਤੇਰੇ ਮੂੰਹ ਵਿੱਚ ਉਹ ਖਾਣਾ ਦੇ ਰਹੇ ਹਨ। ਇਹ ਕਿਹਨੇ ਦਿੱਤੇ ਨੇ? ਪਰਮਾਤਮਾ ਨੇ। ਤੋ ਹਜੂਰ ਕਹਿੰਦੇ ਇਹ ਨਿਰਗੁਣ ਗੁਣ ਕਸੂ ਨ ਬੂਝੈ, ਬਖਸ਼ ਲਿਓ ਤਉ ਨਾਨਕ ਸੀਜੈ। ਕਹਿੰਦੇ ਇਹ ਬੰਦਾ ਬੜਾ ਅਕਿਰਤ ਘਣ ਹੈ, ਇਹਨੇ ਵਾਹਿਗੁਰੂ ਪਰਮੇਸ਼ਰ ਦਾ ਇੱਕ ਵੀ ਗੁਣ ਚੇਤੇ ਨਹੀਂ ਕੀਤਾ। ਇਹ ਤੇ ਵਾਹਿਗੁਰੂ ਹੀ ਕਿਰਪਾ ਕਰੇ ਤੇ ਇਹ ਖਾਲਸਾ ਜੀ ਮੁਕਤ ਹੋ ਸਕਦਾ, ਵਰਨਾ ਇਹ ਬੜਾ ਅਕਿਰਤ ਘਣ ਹੈ, ਵਾਹਿਗੁਰੂ ਨੂੰ ਭੁੱਲਿਆ ਹੋਇਆ ਹੈ। ਸੱਚੇ ਪਾਤਸ਼ਾਹ ਕਹਿੰਦੇ ਗੁਰਸਿੱਖਾ, ਉਸ ਵਾਹਿਗੁਰੂ ਹਰੀ ਪਰਮਾਤਮਾ ਨੇ ਤੇਰੇ ਤੇ ਬੜੀ ਰਹਿਮਤ ਕੀਤੀ ਹੈ, ਤੇਰੇ ਤੇ ਕਿਰਪਾ ਕੀਤੀ ਹੈ। ਵਾਹਿਗੁਰੂ ਜੀ ਗੁਣਾਂ ਦੇ ਖਜ਼ਾਨੇ ਹਨ ਸਾਧ ਸੰਗਤ, ਉਹਦੇ ਨਾਲ ਖਾਲਸਾ ਸਾਂਝ ਪਾਉਣੀ ਹੋਵੇ ਤੇ ਫਿਰ ਗੁਰੂ ਵਾਲੇ ਬਣਨਾ ਚਾਹੀਦਾ ਹੈ। ਜਿਹੜਾ ਬੰਦਾ ਗੁਰੂ ਨੂੰ ਨਹੀਂ ਧਾਰਦਾ ਉਹਨੂੰ ਮਹਾਰਾਜ ਅਕਿਰਤ ਘਣ ਕਹਿੰਦੇ ਨੇ, ਸਾਕਤ ਕਹਿੰਦੇ ਨੇ ਸਾਧ ਸੰਗਤ। ਤੋ ਗੁਰੂ ਪਿਆਰਿਓ, ਗੁਰੂ ਵਾਲੇ ਬਣ ਕੇ ਹਰੀ ਪਰਮੇਸ਼ਰ ਦਾ ਭਜਨ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ, ਤਾਂ ਹੀ ਸਾਡੇ ਤੇ ਗੁਰੂ ਸਾਹਿਬ ਦੀ ਰਹਿਮਤ ਹੁੰਦੀ ਹੈ ਜੀ। ਤੇਰੇ ਗੁਣ ਅਨੇਕ ਕੀਮਤ ਨਹਿ ਪਾਹੇ। ਹੇ ਵਾਹਿਗੁਰੂ, ਹੇ ਪ੍ਰਭੂ ਮਹਾਰਾਜ, ਤੁਹਾਡੇ ਬੇਅੰਤ ਗੁਣ ਹਨ, ਤੁਸੀਂ ਬੇਅੰਤ ਗੁਣਾਂ ਦੇ ਮਾਲਕ ਹੋ। ਜਿਹਵਾ ਏਕ ਕਵਣ ਗੁਣ ਕਹੀਆ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਮਹਾਰਾਜ ਤੁਹਾਡੇ ਗੁਣਾਂ ਦੀ ਕੋਈ ਕੀਮਤ ਨਹੀਂ ਪਾ ਸਕਦਾ ਜੀ। ਜਿਸ ਕੀ ਬਾਣੀ ਤਿਸ ਮਾਹੇ ਸਮਾਣੀ। ਜਿਸ ਮਨੁੱਖ ਦੀ ਬਿਰਤੀ ਗੁਰਬਾਣੀ ਦੇ ਨਾਲ ਜੁੜ ਜਾਂਦੀ ਹੈ, ਉਸ ਦੀ ਬਿਰਤੀ ਪਰਮਾਤਮਾ ਨਾਲ ਸਮਾ ਜਾਂਦੀ ਹੈ, ਪਰਮਾਤਮਾ ਦੇ ਨਾਲ ਮਿਲ ਜਾਂਦੀ ਹੈ। ਤੇਰੀ ਅਕਥ ਕਥਾ ਗੁਰ ਸ਼ਬਦ ਵਖਾਣੀ। ਹੇ ਪਰਮੇਸ਼ਰ, ਮਹਾਰਾਜ, ਤੁਹਾਡੀ ਜਿਹੜੀ ਕਥਾ ਅਕਥ ਹੈ, ਤੁਹਾਡੀ ਕੋਈ ਕਥਾ ਨੂੰ ਕਹਿ ਨਹੀਂ ਸਕਦਾ, ਤੁਹਾਡੇ ਕੋਈ ਪੂਰਨ ਗੁਣਾਂ ਨੂੰ ਗਿਣ ਨਹੀਂ ਸਕਦਾ। ਮਹਾਰਾਜ, ਅਸੀਂ ਗੁਰੂ ਦੇ ਸ਼ਬਦ ਰਾਹੀਂ ਆਪ ਦਾ ਵਖਿਆਣ ਕਰਦੇ ਹਾਂ, ਕਿਰਪਾ ਕਰੋ। ਰਹਾਉ। ਜਹ ਸਤਿਗੁਰ ਤਹ ਸਤ ਸੰਗਤ ਬਣਾਈ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਜੀ ਫਰਮਾਨ ਕਰਦੇ ਹਨ, ਭਾਈ ਜਿੱਥੇ ਸਤਿਗੁਰੂ ਜੀ ਹਨ ਉਥੇ ਹੀ ਸਤ ਸੰਗਤ ਹੈ, ਕਿਉਂਕਿ ਸਤ ਸੰਗਤ ਗੁਰੂ ਤੋਂ ਬਿਨਾਂ ਨਹੀਂ। ਸਤ ਸੰਗਤ ਉਹੀ ਹੈ ਜਿੱਥੇ ਗੁਰੂ ਜੀ ਦਾ ਪ੍ਰਕਾਸ਼ ਹੈ। ਮਹਾਰਾਜ ਕਹਿੰਦੇ ਉਥੇ ਭਾਈ ਸਤ ਸੰਗਤ ਸ਼ੋਭਾ ਪਾਉਂਦੀ ਹੈ। ਜਹ ਸਤਿਗੁਰ ਸਹਜੇ ਹਰ ਗੁਣ ਗਾਇ। ਜਿਸ ਹਿਰਦੇ ਦੇ ਵਿੱਚ ਸਤਿਗੁਰੂ ਦਾ ਨਿਵਾਸ ਹੈ, ਜਿੱਥੇ ਗੁਰੂ ਦਾ ਵਾਸਾ ਹੈ ਭਾਈ, ਉਥੇ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ ਤੇ ਹਰੀ ਦੇ ਗੁਣ ਗਾਏ ਜਾਂਦੇ ਹਨ। ਜਹ ਸਤਿਗੁਰ ਤਹਾ ਹਉਮੈ ਸ਼ਬਦ ਜਲਾਈ। ਜਿੱਥੇ ਸਤਿਗੁਰੂ ਜੀ ਦਾ ਵਾਸਾ ਹੈ, ਉਥੇ ਗੁਰੂ ਦੇ ਸ਼ਬਦ ਰਾਹੀਂ ਮਹਾਰਾਜ ਕਹਿੰਦੇ ਹੰਕਾਰ ਨੂੰ ਸਾੜਿਆ ਜਾਂਦਾ, ਹੰਕਾਰ ਜਿਹੜਾ ਖਤਮ ਹੋ ਜਾਂਦਾ ਹੈ। ਜਲਾਈ ਤੋਂ ਭਾਵ ਹੈ ਜਾਲ ਦੇਣਾ, ਸਾੜ ਦੇਣਾ। ਸਾਧ ਸੰਗਤ, ਜਿਵੇਂ ਅਗਨੀ ਲੱਕੜ ਨੂੰ ਸਾੜ ਦਿੰਦੀ ਆ, ਇੱਦਾਂ ਜਿਹੜਾ ਗੁਰੂ ਦਾ ਸ਼ਬਦ ਹੈ ਇਹ ਹੰਕਾਰ ਨੂੰ ਖਤਮ ਕਰ ਦਿੰਦਾ ਹੈ। ਪਰ ਸ਼ਬਦ ਉਥੋਂ ਮਿਲਣਾ ਗੁਰੂ ਦੇ ਕੋਲੋਂ। ਜਿਹੜੇ ਹਿਰਦੇ 'ਚ ਗੁਰੂ ਦਾ ਵਾਸਾ ਹੈ, ਗੁਰੂ ਕਾ ਸ਼ਬਦ ਹੈ, ਮਹਾਰਾਜ ਕਹਿੰਦੇ ਭਾਈ ਉਥੇ ਹੰਕਾਰ ਨਿਵਰਤ ਹੋ ਜਾਂਦਾ ਹੈ। ਗੁਰਮੁਖ ਸੇਵਾ ਮਹਿਲੀ ਥਾਉ ਪਾਏ। ਗੁਰਮੁਖ ਜਨ ਜਿਹੜੇ ਹਨ, ਇਹ ਗੁਰੂ ਦੀ ਸੇਵਾ ਕਰਕੇ ਤੇ ਪ੍ਰਮਾਤਮਾ ਦੇ ਸੱਚਖੰਡ ਮਹਿਲਾਂ ਦੇ ਵਿੱਚ, ਸੱਚਖੰਡ ਵਿੱਚ ਵਾਸਾ ਪਾਉਂਦੇ ਹਨ। ਪਰਮਾਤਮਾ ਦੀ ਦਰਗਾਹ ਵਿੱਚ ਜਗ੍ਹਾ ਉਹਨਾਂ ਨੂੰ ਮਿਲਦੀ ਆ ਜਿਹੜੇ ਗੁਰਮੁਖ ਬਣ ਕੇ ਗੁਰੂ ਦੀ ਸੇਵਾ ਕਰਦੇ ਹਨ। ਗੁਰਮੁਖ ਅੰਤਰ ਹਰ ਨਾਮ ਵਸਾਏ। ਜਿਹੜੇ ਗੁਰਮੁਖ ਹਨ, ਜਿਨ੍ਹਾਂ ਦਾ ਮੂੰਹ ਗੁਰੂ ਵਾਲੇ ਪਾਸੇ, ਜਿਨ੍ਹਾਂ ਨੇ ਗੁਰੂ ਨੂੰ ਧਾਰਿਆ, ਆਪਣੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਨਾਮ ਵਸਾ ਲੈਂਦੇ ਹਨ, ਉਹਨਾਂ ਅੰਦਰ ਨਾਮ ਦਾ ਵਾਸਾ ਹੋ ਜਾਂਦਾ ਹੈ ਜੀ। ਗੁਰਮੁਖ ਭਗਤ ਹਰ ਨਾਮ ਸਮਾਇ।
ਮਹਾਰਾਜ ਕਹਿੰਦੇ ਨੇ, ਗੁਰਮੁਖ ਜਨ ਗੁਰੂ ਦੀ ਸੇਵਾ ਕਰਕੇ ਫਿਰ ਭਗਤੀ ਸਿਮਰਨ ਮਿਲਦਾ ਹੈ ਤੇ ਭਗਤੀ ਦੇ ਰਾਹੀਂ ਨਾਮ ਵਿੱਚ ਲਾ ਕੇ ਪ੍ਰਮਾਤਮਾ ਨਾਲ ਸਮਾ ਜਾਂਦੇ ਹਨ, ਮਿਲ ਜਾਂਦੇ ਹਨ। ਆਪੇ ਦਾਤ ਕਰੇ ਦਾਤਾਰ। ਉਹ ਦਾਤਾ ਵਾਹਿਗੁਰੂ ਪਰਮੇਸ਼ਰ ਆਪ ਹੀ ਕਿਰਪਾ ਦੇ ਘਰ ਵਿੱਚ ਆ ਕੇ ਇਹ ਮਹਾਨ ਦਾਤ ਦਿੰਦਾ ਹੈ। ਕਿਹੜੀ ਜੀ? ਪੂਰੇ ਸਤਿਗੁਰ ਸਿਉ ਲੱਗੈ ਪਿਆਰ। ਜਿੱਥੇ ਸਾਨੂੰ ਹੋਰ ਦਾਤਾਂ ਦਿੱਤੀਆਂ ਨੇ ਪਰਮੇਸ਼ਰ ਨੇ, ਸਭ ਤੋਂ ਵੱਡੀ ਦਾਤ ਇਹ ਹੈ ਕਿ ਉਸ ਮਨੁੱਖ ਦਾ ਫਿਰ ਪੂਰਿਆਂ ਗੁਰਾਂ ਦੇ ਨਾਲ ਪਿਆਰ ਲੱਗ ਜਾਂਦਾ ਹੈ। ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੀ ਸੇਵਾ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਉਹਦਾ ਪਿਆਰ ਲੱਗਦਾ ਹੈ, ਜਿਹਨੂੰ ਇਹ ਦਾਤ ਪਰਮੇਸ਼ਰ ਆਪ ਦੇਣੀ। ਕਰਨ ਦਾਤੈ ਦਾਤ ਰਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ। ਇਹ ਦਾਤ ਵਾਹਿਗੁਰੂ ਦੇ ਕੋਲ ਹੈ। ਖਾਲਸਾ ਜੀ, ਆਪਾਂ ਸਾਰਾ ਸੰਸਾਰ ਨਾਮ ਜਪਣਾ ਚਾਹੁੰਦੇ ਹਾਂ, ਸਾਰਾ ਸੰਸਾਰ ਹੀ ਗੁਰੂ ਦੀ ਸੇਵਾ ਕਰਨੀ ਚਾਹੁੰਦਾ ਹੈ, ਸਾਰਾ ਸੰਸਾਰ ਹੀ ਗੁਰੂ ਨਾਲ ਪਿਆਰ ਕਰਨਾ ਚਾਹੁੰਦਾ ਹੈ, ਪਰ ਇਹ ਮਰਤਬਾ, ਇਹ ਦਾਤ, ਇਹ ਵਡਿਆਈ ਗੁਰੂ ਸਾਹਿਬ ਜੀ ਪਰਮਾਤਮਾ ਦੇ ਕੋਲ ਹੈ। ਜਿਨ੍ਹਾਂ ਤੇ ਵਾਹਿਗੁਰੂ ਪ੍ਰਸੰਨ ਹੁੰਦੇ ਹਨ ਭਾਈ, ਉਹਨਾਂ ਦਾ ਗੁਰੂ ਦੀ ਸੇਵਾ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ, ਸ਼ਬਦ ਨਾਲ ਪਿਆਰ ਲੱਗ ਜਾਂਦਾ ਹੈ ਜੀ। ਨਾਨਕ ਨਾਮ ਰਤੇ ਤਿਨ ਕੋ ਜੈਕਾਰ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਭਾਈ, ਜੋ ਨਾਮ ਵਿੱਚ ਰੰਗੇ ਹਨ, ਨਾਮ ਨਾਲ ਪਿਆਰ ਕਰਦੇ ਹਨ, ਤਿਨ ਕੋ ਜੈਕਾਰ, ਉਹਨਾਂ ਦੀ ਸੰਸਾਰ ਵਿੱਚ ਜੈ ਜੈਕਾਰ ਹੁੰਦੀ ਹੈ। ਉਹਨਾਂ ਨੂੰ ਸੰਸਾਰ ਨਮਸਕਾਰਾਂ ਕਰਦਾ, ਵਡਿਆਈ ਕਰਦਾ ਹੈ, ਜਿਹੜੇ ਗੁਰੂ ਦੇ ਰਾਹੀਂ ਨਾਮ ਵਿੱਚ ਰੰਗੇ ਜਾਂਦੇ ਹਨ। ਇਹ ਮਹਾਰਾਜ ਦੇ ਆਪ ਜੀਆਂ ਨੇ ਦੋ ਸ਼ਬਦ ਸਰਵਣ ਕੀਤੇ ਨੇ। ਸਾਧ ਸੰਗਤ, ਮਹਾਰਾਜ ਦੀ ਬਾਣੀ ਦਾ ਪਾਠ ਕਰਦਿਆਂ, ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਹੋਣੀਆਂ ਸੁਭਾਵਿਕ ਨੇ। ਮਹਾਰਾਜ ਜੀ ਭੁੱਲ ਚੁੱਕ ਦੀ ਖਿਮਾ, ਆਪਣੇ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਦੇਣਾ, ਖਾਲਸੇ ਪੰਥ ਦੀ ਚੜ੍ਹਦੀ ਕਲਾ ਕਰਨੀ, ਸਰਬੱਤ ਦਾ ਭਲਾ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।